ਮੁਹੀਉਦੀਨ ਮੁਹੰਮਦ ਔਰੰਗਜ਼ੇਬ। ਔਰੰਗਜ਼ੇਬ ਸ਼ਾਹਜਹਾਂ ਤੇ ਮੁਮਤਾਜ਼ ਮਹਿਲ ਦਾ ਸੱਤਵਾਂ ਪੁੱਤਰ ਸੀ। ਉਸ ਦਾ ਜਨਮ ਚੌਵੀ ਅਕਤੂਬਰ ਸੋਲਾਂ ਸੌ ਅਠਾਰਾਂ ਈਸਵੀ ਨੂੰ ਦੋਹਾਤ ਵਿੱਚ ਹੋਇਆ ਸੀ। ਇਹ ਔਰੰਗਜ਼ੇਬ ਬਾਅਦ ਵਿੱਚ ਆਲਮਗੀਰ ਪਹਿਲੇ ਦੇ ਨਾਂ ਤੇ ਦਿੱਲੀ ਦੇ ਤਖਤ ਤੇ ਬੈਠਾ। ਅਸੀਂ ਆਸਾਨੀ ਨਾਲ ਉਸ ਦੀ ਤਿੱਖੀ ਬੁੱਧੀ ਅਤੇ ਕੁਦਰਤੀ ਅਦਭੁਤ ਯਾਦਾਸ਼ਤ ਦੇ ਵਰਣਨ ਤੇ ਵਿਸ਼ਵਾਸ ਕਰਦੇ ਹਾਂ। ਕੁਰਾਨ ਦਾ ਗਿਆਨ ਅਤੇ ਪੈਗੰਬਰ ਮੁਹੰਮਦ ਦੇ ਕਥਨਾਂ ਸੰਬੰਧੀ ਉਸ ਦਾ ਅਧਿਐਨ ਗੰਭੀਰ ਅਤੇ ਸੰਪੂਰਨ ਸੀ। ਇਹ ਉਸ ਦੇ ਪੱਤਰਾਂ ਵਿੱਚ ਸਪਸ਼ਟ ਰੂਪ ਵਿੱਚ ਝਲਕਦਾ ਹੈ। ਉਹ ਉਹਨਾਂ ਦੀ ਢੁਕਵੀਂ ਮਿਸਾਲ ਦੇਣ ਲਈ ਹਮੇਸ਼ਾ ਤਿਆਰ ਰਹਿੰਦਾ ਸੀ। ਅਰਬੀ ਅਤੇ ਫਾਰਸੀ ਭਾਸ਼ਾਵਾਂ ਤੇ ਉਸ ਦਾ ਪੂਰਾ ਅਧਿਕਾਰ ਸੀ ਅਤੇ ਉਹ ਉਹਨਾਂ ਭਾਸ਼ਾਵਾਂ ਨੂੰ ਵਿਦਵਾਨ ਵਾਂਗ ਲਿਖ ਅਤੇ ਬੋਲ ਸਕਦਾ ਸੀ। ਉਸ ਸਮੇਂ ਤੱਕ ਮੁਗਲ ਦਰਬਾਰ ਦੇ ਘਰੇਲੂ ਜੀਵਨ ਵਿੱਚ ਹਿੰਦੁਸਤਾਨੀ ਦੀ ਵਰਤੋਂ ਹੋਣੀ ਸ਼ੁਰੂ ਹੋ ਗਈ ਸੀ। ਇਹ ਔਰੰਗਜ਼ੇਬ ਦੀ ਮਾਤ ਭਾਸ਼ਾ ਵੀ ਸੀ। ਉਸ ਨੂੰ ਹਿੰਦੀ ਦਾ ਆਮ ਗਿਆਨ ਵੀ ਸੀ। ਉਹ ਆਮ ਬੋਲਚਾਲ ਵਿੱਚ ਹਿੰਦੀ ਦੀਆਂ ਪ੍ਰਸਿੱਧ ਕਹਾਵਤਾਂ ਵੀ ਵਰਤਦਾ ਸੀ। ਔਰੰਗਜ਼ੇਬ ਨੇ ਗੈਰ ਕਾਵਿ ਸਾਹਿਤ ਨੂੰ ਅਣਡਿੱਠ ਕੀਤਾ। ਉਹ ਪ੍ਰਸ਼ੰਸਾਤਮਕ ਕਵਿਤਾ ਨਾਲ ਨਫ਼ਰਤ ਕਰਦਾ ਸੀ। ਉਸ ਨੂੰ ਉਪਦੇਸ਼ਕ ਸੁਚੱਜੀ ਕਵਿਤਾ ਪਸੰਦ ਸੀ। ਉਹ ਧਾਰਮਿਕ ਗ੍ਰੰਥ ਅਤੇ ਕੁਰਾਨ ਦੀਆਂ ਟਿੱਪਣੀਆਂ, ਮੁਹੰਮਦ ਦੀ ਜੀਵਨੀ, ਇਮਾਮ ਮੁਹੰਮਦ ਗਜ਼ਾਲੀ ਦੀਆਂ ਰਚਨਾਵਾਂ, ਮੁਨੀਰ ਨਵਾਸੀ, ਸ਼ੇਖ ਸ਼ਰਫ ਜ਼ਾਈਆ ਅਤੇ ਸ਼ੇਖ ਜ਼ੈਨੂਦੀਨ ਕੁਤਬ ਮੋਹੀ ਸਿਰਾਜ਼ੀ ਦੀਆਂ ਚੋਣਵੀਆਂ ਚਿੱਠੀਆਂ ਅਤੇ ਅਜਿਹੇ ਹੋਰ ਲੇਖਕਾਂ ਦੀਆਂ ਰਚਨਾਵਾਂ ਨੂੰ ਬੜੇ ਪਿਆਰ ਨਾਲ ਪੜ੍ਹਦਾ ਸੀ। ਉਸ ਨੂੰ ਚਿੱਤਰਕਾਰੀ ਕਦੇ ਪਸੰਦ ਨਹੀਂ ਸੀ ਅਤੇ ਆਪਣੇ ਰਾਜ ਦੇ ਦਸ ਸਾਲ ਪੂਰੇ ਹੋਣ ਦੇ ਜਸ਼ਨ ਦੌਰਾਨ ਆਪਣੇ ਮਹਿਲ ਵਿੱਚੋਂ ਗਾਉਣ ਦੀ ਕਲਾ ਨੂੰ ਬਾਹਰ ਕੱਢ ਦਿੱਤਾ ਸੀ। ਉਹ ਸੁੰਦਰ ਚੀਨੀ ਦੇ ਭਾਂਡਿਆਂ ਦਾ ਬਹੁਤ ਸ਼ੌਕੀਨ ਸੀ। ਆਪਣੇ ਪਿਤਾ ਵਾਂਗ ਉਸ ਨੂੰ ਕਲਾ ਕਿਰਤਾਂ ਨਾਲ ਕੋਈ ਪਿਆਰ ਨਹੀਂ ਸੀ। ਆਪਣੇ ਰਾਜ ਦੌਰਾਨ ਉਸਨੇ ਕੋਈ ਵੀ ਜ਼ਿਕਰਯੋਗ ਸੁੰਦਰ ਮਸਜਿਦ ਜਾਂ ਕਬਰ ਨਹੀਂ ਬਣਾਈ। ਉਸ ਦੀ ਜਿੱਤ ਨੂੰ ਦਰਸਾਉਂਦੀਆਂ ਸਾਦੀਆਂ ਮਸਜਿਦਾਂ ਅਤੇ ਦੱਖਣ ਅਤੇ ਪੱਛਮ ਦੀਆਂ ਸ਼ਾਹੀ ਸੜਕਾਂ ਤੇ ਪਾਈਆਂ ਗਈਆਂ ਸਰਾਵਾਂ ਜ਼ਰੂਰ ਮਿਲਦੀਆਂ ਹਨ। ਸਾਨੂੰ ਦਿੱਲੀ ਦੇ ਲਾਲ ਕਿਲ੍ਹੇ ਦੀ ਮੋਤੀ ਮਸਜਿਦ ਵਿੱਚ ਨਿਸ਼ਚਿਤ ਤੌਰ ਤੇ ਇੱਕ ਮਹੱਤਵਪੂਰਨ ਅਪਵਾਦ ਮਿਲਦਾ ਹੈ। ਇਸ ਦੀ ਨੀਂਹ ਦਸ ਦਸੰਬਰ ਸੋਲਾਂ ਸੌ ਸਤਵੰਜਾ ਈਸਵੀ ਨੂੰ ਰੱਖੀ ਗਈ ਸੀ ਅਤੇ ਪੰਜ ਸਾਲਾਂ ਵਿੱਚ ਪੂਰਾ ਹੋਇਆ ਸੀ। ਇਹਨਾਂ ਨੂੰ ਬਣਾਉਣ ਵਿੱਚ ਇੱਕ ਲੱਖ ਸੱਠ ਹਜ਼ਾਰ ਰੁਪਏ ਖਰਚ ਕੀਤੇ ਗਏ ਸਨ। ਲਾਹੌਰ ਵਿੱਚ ਔਰੰਗਜ਼ੇਬ ਦੁਆਰਾ ਬਣਾਈ ਗਈ ਮਸਜਿਦ ਬਹੁਤ ਸੁੰਦਰ ਨਹੀਂ ਹੈ। ਆਪਣੀ ਬੇਗਮ ਦਿਲਰਸ ਬਾਨੋ ਦੀ ਕਬਰ ਤੇ ਉਸਨੇ ਜੋ ਮਕਬਰਾ ਬਣਵਾਇਆ ਸੀ, ਉਹੀ ਉਸਦੇ ਕਾਰਜ ਦੀ ਸਭ ਤੋਂ ਉੱਤਮ ਇਮਾਰਤ ਹੈ।